ਆਮ ਤੌਰ ਤੇ H one B visa ਜੋ ਹੈ, ਉਹ ਤਿੰਨ ਸਾਲ ਦੇ ਲਈ ਬੰਦੇ ਨੂੰ ਮਿਲਦਾ ਹੈ ਔਰ ਇਸ ਨੂੰ ਐਕਸਟੈਂਡ ਵੀ ਕੀਤਾ ਜਾ ਸਕਦਾ ਹੈ ਅਕੋਰਡਿੰਗ ਟੂ ਦਾ ਰਿਕੁਆਇਰਮੈਂਟ। ਇਸ ਦੀ ਖਾਸ ਗੱਲ ਇੱਕ ਹੋਰ ਹੈ ਕਿ ਸੱਤਰ ਪਰਸੈਂਟ ਤੋਂ ਵੱਧ ਜਿਹੜੇ ਨੇ ਭਾਰਤੀ ਲੋਕ ਇਸ ਵੀਜ਼ੇ ਨੂੰ ਲੈਂਦੇ ਨੇ ਔਰ ਅਮਰੀਕਾ ਦੇ ਵਿੱਚ ਇਸ ਵੀਜ਼ੇ ਦੇ ਬੇਸ ਦੇ ਉੱਪਰ ਰਹਿੰਦੇ ਨੇ। ਜੇ ਅਸੀਂ ਇਸ ਦੇ ਵਿੱਚ ਪੰਜਾਬੀਆਂ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਮੋਸਟਲੀ ਜਿਹੜੇ ਨੇ ਪੰਜਾਬੀ ਨੇ। ਦੋਸਤੋ, ਹੁਣ ਤੁਹਾਡੀ ਵਿੱਚੋਂ ਪਹਿਲੀ ਵਾਰ ਇਨਫੋਰਮੇਸ਼ਨ ਸੁਣਨ ਵਾਲਿਆਂ ਨੂੰ ਇਹ ਲੱਗੇਗਾ ਕਿ ਭਾਰਤ ਵਾਸਤੇ ਜਾਂ ਇੰਡੀਆ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਇਸ ਵੀਜ਼ੇ ਦੇ ਉੱਪਰ ਬਹੁਤ ਸਾਰੇ ਜਿਹੜੇ ਭਾਰਤੀ ਨੇ ਉਹ ਬਾਹਰ ਜਾਂਦੇ ਨੇ ਔਰ ਇਸ ਵੀਜ਼ੇ ਦੇ ਨਾਲ ਜਾਣਾ ਸੌਖਾ ਵੀ ਹੈ ਐਜ਼ ਕੰਪੇਅਰ ਟੂ ਹੋਰ ਜਿਹੜੇ ਪਾਪੜ ਵੇਲ ਕੇ ਜਾਣਾ ਪੈਂਦਾ ਹੈ ਉਹਨਾਂ ਨਾਲੋਂ। ਦੋਸਤੋ, ਜਿੰਨਾ ਕਿ ਇਹ ਸੁਣਨ ਨੂੰ ਤੁਹਾਨੂੰ ਸੌਖਾ ਲੱਗ ਰਿਹਾ ਹੈ, ਓਨਾ ਇਹ ਸੌਖਾ ਹੈ ਨਹੀਂ। ਇਹ ਇੱਕ Alladdin ਦੇ ਚਿਰਾਗ ਵਾਂਗੂ ਘਸਾਉਣ ਵਾਲੀ ਗੱਲ ਹੈ ਕਿ ਪਹਿਲਾਂ ਤਾਂ Alladdin ਦਾ ਚਿਰਾਗ ਮਿਲਣਾ ਨਹੀਂ, ਜੇ ਉਹ ਮਿਲ ਗਿਆ ਤੇ ਉਸ ਤੋਂ ਬਾਅਦ ਘਸਾਉਣ ਤੋਂ ਬਾਅਦ ਜਿੰਨ ਨਿਕਲਣਾ ਜਾਂ ਫਿਰ ਨਹੀਂ, ਇਹ ਇੱਕ ਕੁਐਸਚਨ ਮਾਰਕ ਹੈ। ਇਸੇ ਤਰੀਕੇ ਦੇ ਨਾਲ ਇਸ ਵੀਜ਼ੇ ਨੂੰ ਲੈਣਾ ਕੋਈ ਐਡਾ ਸੌਖਾ ਨਹੀਂ। ਤੁਹਾਡੇ ਵਿੱਚ ਅਜਿਹੇ ਸਕਿੱਲ ਹੋਣੇ ਚਾਹੀਦੇ ਨੇ ਜੋ ਕਿ ਤੁਹਾਨੂੰ ਇੱਕ ਯੂਨੀਕ ਸਕਿੱਲ ਬਣਾਉਂਦੇ ਹੋਣ। ਤੁਹਾਡੇ ਵਿੱਚ ਅਜਿਹੇ ਸਕਿੱਲ ਹੋਣੇ ਚਾਹੀਦੇ ਨੇ ਜਿਹੜੇ ਕਿ ਅਮਰੀਕਨ ਲੋਕਾਂ ਨੂੰ, ਅਮਰੀਕਨ ਕੰਪਨੀਆਂ ਨੂੰ ਚਾਹੀਦੇ ਹੋਣ ਔਰ ਇਸ ਦੇ ਨਾਲ ਨਾਲ ਤੁਹਾਡੇ ਇੱਕ ਅਜਿਹੇ ਫੀਲਡ ਦੇ ਵਿੱਚ ਐਕਸਪੀਰੀਅੰਸ ਵੀ ਹੋਣਾ ਬਹੁਤ ਜ਼ਰੂਰੀ ਹੈ।